ਕਿਸਾਨ ਭਰਾਵਾਂ ਨੂੰ, ਡੈਰੀ ਫਾਰਮਾਂ ਨੂੰ Gurlabh Singh Bathinda ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਹੜਾ ਅੱਜ ਦਾ ਆਪਣਾ ਟੌਪਿਕ ਆ, ਅਹਿਮ ਮੁੱਦਾ, ਜਿਹਦੇ ਉੱਤੇ ਆਪਾਂ ਬਾਰ-ਬਾਰ ਗੱਲਬਾਤ ਕਰਦੇ ਆਂ ਤੇ ਸਿਰੇ ਨਹੀਂ ਚੜ੍ਹਦੀ, ਬਾ ਆਪਾਂ ਵੱਖਰੇ ਵੱਖਰੇ ਢੰਗ, ਵੱਖਰੋ ਵੱਖਰੇ ਤਰੀਕੇ, ਵੱਖਰੋ ਵੱਖਰੇ ਪ੍ਰਤਿਆਏ ਪਰਤਿਆਉਂਦੇ ਆ। ਉਹ ਕੀ ਮੇਰਾ ਪੁਰਾਣਾ ਫਾਰਮੂਲਾ ਇੱਕ ਪਰਤਿਆਇਆ ਵਾ ਔਰ ਪੂਰਾ ਕਾਰਗਰ ਔਰ ਪੂਰਾ ਕਾਮਯਾਬ ਕੀ ਆ, ਉਹ ਅੱਜ ਦੇ ਸਮੇਂ ਦੇ ਵਿੱਚ ਹੀ ਮਿਲਦਾ ਹੈਗਾ। ਫਿਰ ਉਹ ਬਾਰਿਸ਼ ਤੋਂ ਬਾਅਦ ਚੀਜ਼ ਲੋਪ ਹੋ ਜਾਂਦੀ ਆ। ਅਗਰ ਉਹ ਇਕੱਠਾ ਕਰਕੇ ਆਪਾਂ ਹੁਣ ਘਰੇ ਰੱਖ ਲਈਏ ਤਾਂ ਉਹ ਆਪਾਂ ਨੂੰ ਇਕੱਠਾ ਕਰ ਸਕਦੇ ਆਂਗੇ ਆਪਾਂ। ਫੇਰ ਕੀ ਆਪਾਂ ਨੂੰ ਪੰਸਾਰੀ ਤੋਂ ਲੈਣਾ ਪੈਂਦਾ, ਮਹਿੰਗਾ ਲੈਣਾ ਪੈਂਦਾ ਹੈਗਾ, ਉਹ ਚੀਜ਼ ਮੌਕੇ ਤੇ ਨਹੀਂ ਮਿਲਦੀ। ਜੇ ਅਗਰ ਆਪਣੇ ਘਰੇ ਪਈ ਆ ਤਾਂ ਆਪਾਂ ਹੁਣ ਇਕੱਠਾ ਇੱਕ ਫ੍ਰੀ ਦੇ ਵਿੱਚ ਇਕੱਠਾ ਕਰ ਲਈਏ, ਕਿਲੋ ਦੋ ਕਿਲੋ ਆਪਾਂ ਲਿਫਾਫੇ ਦੇ ਵਿੱਚ ਲਿਆਈਏ। ਉਹ ਚੀਜ਼ ਕੀ ਆ ਭਾਈ? ਕਿੱਕਰ ਦੇ ਤੁੱਕੇ, ਦੇਸੀ ਕਿੱਕਰ ਦੇ ਤੁੱਕੇ। ਪਹਿਲੀ ਗੱਲ ਤਾਂ ਦੇਸੀ ਕਿੱਕਰ ਇਹ ਇਹ ਲੋਪ ਹੀ ਹੋ ਗਈ ਆ, ਦੁਨੀਆ ਦੇ ਉੱਤੋਂ ਲੋਪ ਹੋਈ ਜਾ ਰਹੀ ਆ। ਕਿਉਂ ਕੀ ਗੱਲ, ਜਦੋਂ ਸਰਦੀ ਪੈ ਜਾਂਦੀ ਆ, ਸਰਦੀ ਦੇ ਨਾਲ ਇਹ ਸੁੱਕ ਜਾਂਦੀ ਆ ਜਾਂ ਸਿਉਂਖ ਪੈ ਜਾਂਦੀ ਆ, ਇਹ ਇਹ ਸੁੱਕਣ ਦੀਆਂ ਕਿੱਕਰਾਂ ਸੁੱਕੀਆਂ ਜਾ ਰਹੀਆਂ। ਜਾਂ ਕਿ ਹੁਣ ਟੈਂਪਰੇਚਰ ਚਾਲੀ ਤਰਤਾਲੀ ਡਿਗਰੀ ਤੇ ਜਾਂਦਾ ਹੈਗਾ ਤੇ ਉਦੋਂ ਇਹ ਕਿੱਕਰਾਂ ਬਹੁਤ ਸੁੱਕੀਆਂ ਤੇ ਨਿੰਮ ਵੀ ਭਾਈ ਬਹੁਤ ਜ਼ਿਆਦਾ ਸੁੱਕੇ। ਹੁਣ ਕੀ ਆ, ਜਿਵੇਂ ਹੁਣ ਅੱਜ ਆਪਾਂ ਕਹੀਏ, ਅੱਜ ਮੈਂ ਤੜਕੇ ਗਿਆ ਹੈਗਾ, ਬਾਹਰ ਨੂੰ ਘੁੰਮਦਾ ਘੁੰਮਦਾ ਗਿਆ ਤੇ ਆਹ ਵੇਖੋ ਵੀ ਤੁੱਕੇ ਤੋੜੇ ਤੇ ਆ ਤੁੱਕੇ ਉਵੇਂ ਜਿਵੇਂ ਲੱਗੇ ਪਏ ਆਗੇ। ਆਹਾ ਜਿਹੜੇ ਮੈਂ ਤੁੱਕੇ ਤੁਹਾਨੂੰ ਦਿਖਾਉਣਾ ਹੈਗਾ, ਇਹ ਮੇਰੇ ਕੋਲੇ ਪਿਛਲੇ ਸਾਲ ਦੇ ਮੈਂ ਇਕੱਠੇ ਕਰਕੇ ਲਿਫਾਫੇ ਦੇ ਵਿੱਚ ਰੱਖੇ ਹੋਏ ਸੀਗੇ ਪੁਰਾਣੇ ਤੁੱਕੇ ਮੇਰੇ। ਅਗਰ ਇਹਦੀ ਜਦੋਂ ਲੋੜ ਪੈਂਦੀ ਆ ਉਦੋਂ ਇਹ ਭਾਈ ਸੋਮਾ ਆਪਾਂ ਨੂੰ ਨਹੀਂ ਮਿਲਦਾ। ਇਹ ਜਿਹੜਾ ਕੁਦਰਤੀ ਖਜ਼ਾਨਾ ਹੈਗਾ, ਇਹ ਕੁਝ ਕੁਦਰਤੀ ਖਜ਼ਾਨਾ ਆਪਾਂ ਨੂੰ ਨਹੀਂ ਮਿਲਦਾ। ਅਗਰ ਆਪਣੇ ਘਰੇ ਪਿਆ ਹੁੰਦਾ ਉਦੋਂ ਆਪਾਂ ਕੀ ਕਰਨਾ ਹੈਗਾ, ਉਹਦੀ ਆਪਾਂ ਇਹਨਾਂ ਨੂੰ ਦੇ ਦਿੰਦੇ ਆ। ਪਸ਼ੂ ਆਪਣੇ ਰਿਪੀਟਰ, ਜਿੰਨਾ ਮਰਜ਼ੀ ਰਿਪੀਟਰ ਪਸ਼ੂ ਆ, ਗਾਂ ਹੋਵੇ ਚਾਹੇ ਮੈਂਹ ਹੋਵੇ, ਬਾਰ-ਬਾਰ ਫਿਰੀ ਜਾਂਦੀ ਆ। ਭਾਈ ਪਹਿਲੀ ਗੱਲ ਤਾਂ ਪਸ਼ੂ ਅੱਜ ਕੱਲ੍ਹ ਹੀਟ ਦੇ ਵਿੱਚ ਨਹੀਂ ਆ ਰਿਹਾ। ਉਹਨੂੰ ਆਪਾਂ ਤਰ੍ਹਾਂ ਤਰ੍ਹਾਂ ਦੀਆਂ ਦਵਾਈਆਂ ਦਿੰਦੇ ਆ, ਗਰਮ ਦਵਾਈਆਂ ਦਿੰਦੇ ਆਂਗੇ। ਜਦੋਂ ਆਪਾਂ ਤਰ੍ਹਾਂ ਤਰ੍ਹਾਂ ਦੀਆਂ ਗਰਮ ਦਵਾਈਆਂ ਦਿੰਦੇ ਆ, ਫਿਰ ਆਪਾਂ ਏ ਆਈ ਕਰਾਉਂਦੇ ਆ ਤੇ ਪਸ਼ੂ ਠਹਿਰਦਾ ਨਹੀਂ ਆ, ਬਾਰ-ਬਾਰ ਰਿਪੀਟਰ ਹੋ ਰਿਹਾ, ਸੜਕਾਂ ਤੇ ਤੁਰੇ ਫਿਰਦੇ ਆ ਪਸ਼ੂ। ਔਰ ਕਾਟੂ ਮਾਲ ਦੇ ਵਿੱਚ ਅਗਰ ਇੱਕ ਮੰਡੀ ਦੇ ਉੱਤੇ ਜਾਈਏ ਤੇ ਆਪਾਂ ਉਹ ਘੱਟੋ ਘੱਟ ਵੀ ਦੋ ਦੋ ਤਿੰਨ ਤਿੰਨ ਟਰੱਕ ਉਹ ਭਰ ਕੇ ਕਾਟੂ ਮਾਲ ਦੇ ਲੈ ਕੇ ਜਾਂਦੇ ਆ। ਔਰ ਉਹਨਾਂ ਦੇ ਵਿੱਚ ਐਡੀਆਂ ਐਡੀਆਂ ਸੋਹਣੀਆਂ ਝੋਟੀਆਂ ਔਰ ਛੋਟੀਆਂ ਕੱਟੀਆਂ ਬਹੁਤ ਜ਼ਿਆਦਾ, ਔਰ ਮਨ ਉੱਥੋਂ ਵੇਖ ਕੇ ਬਹੁਤ ਉਦਾਸ ਹੁੰਦਾ ਵੀ ਇਹਦਾ ਪਰਸੋਂ ਨੂੰ ਇਹ ਕਾਟੂ ਮਾਲ ਨੇ ਕੱਟਿਆ ਜਾਣਾ ਔਰ ਪੀਪਿਆਂ ਦੇ ਵਿੱਚ ਪੈਕ ਹੋ ਜਾਣਾ ਹੈਗਾ। ਅਸੀਂ ਕੀ ਕਰਦੇ ਆਂਗੇ, ਜੇ ਆਪਾਂ ਥੋੜ੍ਹੀ ਜਿਹੀ ਸਾਵਧਾਨੀ ਕਰ ਲਈਏ, ਥੋੜ੍ਹੀ ਜਿਹੀ ਆਪਾਂ ਨਿਗਰਾਨੀ ਕਰ ਲਈਏ ਔਰ ਫ੍ਰੀ ਫਾਰਮੂਲਾ ਕਰ ਲਈਏ। ਕੋਈ ਵੀਡੀਓ ਵੇਖ ਲੇ, ਮੈਂ ਨਹੀਂ ਕਹਿੰਦਾ ਵੀ ਮੇਰੀ ਵੀਡੀਓ ਵੇਖੋ, ਚੈਨਲ ਦੇ ਉੱਤੇ ਬਹੁਤ ਜ਼ਿਆਦਾ ਵੀਡੀਓ ਪਈਆਂ, ਬਹੁਤ ਸਾਡੇ ਨਾਲੋਂ ਵੀ ਬਹੁਤ ਪਹੁੰਚੇ ਵੇ ਉੱਚੇ ਬੰਦੇ ਬੈਠੇ ਆ ਜਿਨ੍ਹਾਂ ਦੀਆਂ ਵੀਡੀਓ ਇਹਦੇ ਚੈਨਲ ਦੇ ਉੱਤੇ ਪਈਆਂ। ਕੋਈ ਖੋਲ੍ਹ ਕੇ ਵੇਖ ਲਓ, ਜਿਸ ਚੀਜ਼ ਦੀ ਪਸ਼ੂਆਂ ਪ੍ਰਤੀ ਤੁਹਾਨੂੰ ਲੋੜ ਆ। ਅੱਜ ਇੱਕ ਮੀਡੀਆ ਨੇ, ਚੈਨਲ ਨੇ ਬਹੁਤ ਜ਼ਿਆਦਾ ਜਾਗਰੂਕ ਕਰਤਾ, ਤੁਸੀਂ ਖੋਲ੍ਹ ਕੇ ਦੇਖ ਲਓ। ਇਹਨਾਂ ਨੂੰ ਆਪਾਂ ਕੀ ਕਰਨਾ, ਸੁੱਕੇ ਤੁੱਕੇ ਲੈ ਲੈਣੇ ਆ ਆਪਾਂ। ਸੁੱਕੇ ਤੁੱਕਿਆਂ ਨੂੰ ਇਹਨੂੰ ਆਪਾਂ ਥਾਪੇ ਦੇ ਨਾਲ ਕੁੱਟ ਲੈਣਾ। ਕੁੱਟ ਕੇ ਜਿਵੇਂ ਇਹ ਤੁੱਕਾ ਸੁੱਕ ਜਾਂਦਾ ਤੇ ਇਹਦਾ ਭਾਈ ਬੀ ਇਹ ਨਿਕਲ ਜਾਂਦੇ ਆ। ਵੇਖੋ, ਜਦੋਂ ਇਹਦੇ ਬੀ ਨਿਕਲ ਗਏ, ਇਹਨੂੰ ਤੁੱਕੇ ਨੂੰ ਕੀ ਕਰਨਾ ਹੈਗਾ, ਆਪਾਂ ਇਹਨੂੰ ਮਿਕਸੀ ਦੇ ਵਿੱਚ ਰਗੜ ਲਓ। ਮਿਕਸੀ ਦੇ ਵਿੱਚ ਰਗੜ ਕੇ ਹੱਥ ਦੀ ਇੱਕ ਮੁੱਠੀ, ਜਦੋਂ ਇਹ ਆਈ ਟੀਕਾ ਭਰਾਇਆ ਆਪਾਂ, ਤੇ ਇੱਕ ਮੁੱਠੀ ਇਹਨੂੰ ਪਸ਼ੂ ਨੂੰ ਦੇ ਦਿਓ। ਪਸ਼ੂ ਨੂੰ ਦੇਣ ਦਾ ਤਰੀਕਾ ਇਹ ਹੈਗਾ, ਇਹਦੇ ਵਿੱਚ ਥੋੜ੍ਹਾ ਹਲਕਾ ਪਾਣੀ ਪਾ ਲਓ, ਥੋੜ੍ਹਾ ਆਟਾ ਪਾ ਲਓ, ਇਹਦੀ ਪਿੰਨੀ ਬਣਾ ਕੇ ਪਸ਼ੂ ਨੂੰ ਅੰਦਰ ਪਸ਼ੂ ਦੇ ਸਿੱਟ ਦਿਓ। ਇਹ ਕੁਦਰਤੀ ਸੋਮਾ, ਇਹ ਇੰਨਾ ਠੰਡਾ ਤੁੱਕਾ ਹੈਗਾ ਔਰ ਠੰਡਕ ਇੰਨੀ ਪੈਦਾ ਕਰਦਾ, ਸਰੀਰ ਦੀ ਜਿੰਨੀ ਵੀ ਸਾਰੀ ਗਰਮੀ ਹੁੰਦੀ ਆ ਉਹ ਬਾਹਰ ਕੱਢ ਦਿੰਦਾ। ਜਿਵੇਂ ਹੁਣ ਜਿਵੇਂ ਹੁਣ ਆਪਾਂ ਨੂੰ ਪਤਾ ਹੈ ਵੀ ਪਸ਼ੂਆਂ ਨੂੰ ਆਪਾਂ ਏ ਆਈ ਕਰਾਉਣੀ ਆ, ਪਸ਼ੂ ਆਪਣਾ ਦੋ ਦਿਨ ਦਾ ਬੋਲੀ ਜਾਂਦਾ ਹੈਗਾ, ਤਿੰਨ ਦਿਨ ਦਾ ਬੋਲੀ ਜਾਂਦਾ ਹੈਗਾ, ਜਾਂ ਭਾਈ ਇਹ ਕੱਲ੍ਹ ਨੂੰ ਬੋਲੂਗਾ। ਹਰੇਕ ਵੀਰ ਭਰਾ ਦੇ ਤਰੀਕਾਂ ਯਾਦ ਹੁੰਦੀਆਂ ਗੀਆਂ ਵੀ ਇਹ ਪਸ਼ੂ ਆਪਣਾ ਇਸ ਤਰ੍ਹਾਂ ਬੋਲੂਗਾ। ਇਹਨੂੰ ਤੁਸੀਂ ਕੀ ਕਰੋ, ਤੁਸੀਂ ਇੱਕ ਹਫ਼ਤਾ ਜ਼ਰੂਰ ਦੇਣਾ ਸ਼ੁਰੂ ਕਰ ਦਿਓ। ਦੋ ਦਿਨ ਤੁਸੀਂ ਪਹਿਲਾਂ ਸ਼ੁਰੂ ਕਰ ਦਿਓ ਦੇਣਾ ਇਹਨੂੰ, ਜਦੋਂ ਪਤਾ ਵੀ ਤਾਰਾਂ ਦੇਣ ਲੱਗ ਗਿਆ ਪਸ਼ੂ, ਆਪਾਂ ਇਹਦੇ ਕੱਲ੍ਹ ਨੂੰ ਏ ਆਈ ਟੀਕਾ ਭਰਾਉਣਾ ਹੈਗਾ। ਇਹਨੂੰ ਦੋ ਡੰਗ ਫੇਰ ਦਿੱਤੇ ਗਏ, ਦੋ ਡੰਗ ਫੇਰ ਦਿੱਤੇ ਗਏ, ਕਮ ਸੇ ਕਮ ਵੀ ਸੱਤ ਅੱਠ ਡੰਗ। ਮਤਲਬ ਆਪਾਂ ਕੀ ਕਰੀਏ, ਇਹਨੂੰ ਕਿੱਲੋ ਦੇ ਕਰੀਬ, ਅੱਧਾ ਕਿੱਲੋ ਦੇ ਕਰੀਬ ਜਿੰਨੇ ਵੀ ਤੁਸੀਂ ਇਕੱਠੇ ਕਰਕੇ ਘਰੇ ਰੱਖਿਆ, ਇਹਨਾਂ ਦੇ ਵੀਹ ਕੱਢ ਦਿਓ। ਵੀਹ ਕੱਢ ਕੇ ਕੁੱਟ ਕੇ ਹਰੇਕ ਦੇ ਘਰੇ ਮਿਕਸੀ ਪਈ ਆ, ਮਿਕਸੀ ਦੇ ਵਿੱਚ ਪਾ ਕੇ ਤੁਸੀਂ ਇੱਕ ਮੁੱਠੀ ਜ਼ਰੂਰ ਦਿਓ ਤੇ ਪਸ਼ੂ ਦੀ ਨਾਲ ਦੀ ਨਾਲ ਤੁਹਾਨੂੰ ਰਿਜ਼ਲਟ ਦਾ ਪਤਾ ਲੱਗ ਜੂਗਾ। ਕਿਉਂ ਪਸ਼ੂ ਦੇ ਅੰਦਰ ਬਹੁਤ ਜ਼ਿਆਦਾ ਗਰਮਾਇਸ਼ ਹੁੰਦੀ ਆ, ਜਿਵੇਂ ਕਈ ਜੜੀਆਂ ਬੂਟੀਆਂ ਇਹੋ ਜਿਹੀਆਂ ਠੰਡੀਆਂ ਪਈਆਂ ਗਈਆਂ ਭਾਈ, ਗੱਲ ਤਾਂ ਇਹ ਚੀਜ਼ ਦੀ ਆ, ਤੇ ਉਹਨਾਂ ਨੂੰ ਆਪਾਂ ਨੂੰ ਆਪਣੇ ਵੱਟ ਦੇ ਨਾਲ ਹੀ ਪਈਆਂ ਹੁੰਦੀਆਂ, ਆਪਾਂ ਨੂੰ ਉਸ ਚੀਜ਼ ਬਾਰੇ ਪਤਾ ਹੀ ਨਹੀਂ ਹੁੰਦਾ ਔਰ ਫ੍ਰੀ 'ਚ ਹੀ ਪਈਆਂ ਹੁੰਦੀਆਂ। ਆਪਾਂ ਕੀ ਕਰਦੇ ਆਂਗੇ, ਆਪਾਂ ਨੂੰ ਜਦੋਂ ਨਹੀਂ ਜਾਣਕਾਰੀ ਹੁੰਦੀ ਤਾਂ ਬਿਲਕੁਲ ਨਹੀਂ। ਅੱਜ ਮੈਂ ਹੁਣ ਗਿੱਲ ਪੱਤੀ ਗਿਆ ਤੇ ਆਉਂਦਾ ਆਉਂਦਾ ਮੈਂ ਭਾਈ ਉਹ ਕਿੱਕਰ ਵੇਖੀ ਤੇ ਕਿੱਕਰ ਦੇ ਬਹੁਤ ਜ਼ਿਆਦਾ ਹਰੇ ਤੁੱਕੇ ਲੱਗੇ ਹੋਏ ਸੀਗੇ ਤੇ ਆਉਂਦਾ ਆਉਂਦਾ ਮੈਂ ਤੋੜ ਲਿਆ ਆ ਤੇ ਤੋੜ ਕੇ ਮੈਂ ਆਖਿਆ ਵੀ ਇਹ ਆ ਜਾਣਕਾਰੀ ਆਪਾਂ ਆਪਣੇ ਸਰੋਤਿਆਂ ਨੂੰ, ਆਪਣੇ ਪਿਆਰਿਆਂ ਨੂੰ, ਆਪਣੇ ਵੀਰਾਂ ਨੂੰ, ਜਿਹੜੇ ਜਿਹੜੇ ਆਪਣੇ ਵੀਡੀਓ ਵੇਖਦੇ ਆ ਤੇ ਉਹਨਾਂ ਨੂੰ ਆਪਾਂ ਇਹ ਵੀਡੀਓ ਪਾਈਏ। ਔਰ ਮੈਂ ਤੜਕੇ ਹੀ ਲਿਆਇਆ। ਔਰ ਇਹ ਜੇਠ ਹਾੜ ਸਾਉਣ ਭਾਦੋਂ, ਇਹਦੇ ਵਿੱਚ ਕੀ ਆ ਭਾਈ, ਇੱਥੇ ਜਦੋਂ ਜੇਠ ਹਾੜ ਲੰਘ ਜਾਂਦਾ, ਸਾਉਣ ਭਾਦੋਂ ਆਉਂਦਾ। ਸਾਉਣ ਭਾਦੋਂ ਦੇ ਵਿੱਚ ਪਸ਼ੂ ਹਰੇਕ ਸਮਰਦਾ ਹੈ, ਪਸ਼ੂ ਸੂੰਦਾ ਹੈ। ਇਹ ਬਹਾਰ ਜਦੋਂ ਰੁੱਤ ਆਉਂਦੀ ਹੈਗੀ, ਪਸ਼ੂ ਪਸ਼ੂਆਂ ਦੇ ਇਹ ਟਾਈਮ ਹੁੰਦਾ ਹੈਗਾ। ਆਹ ਦੋ ਮਹੀਨਿਆਂ ਦੇ ਵਿੱਚ ਬਹੁਤ ਕਾਮਯਾਬ ਕਰਨਾ ਟੀਕਾ ਭਰਾ ਕੇ ਬਹੁਤ ਔਖਾ ਹੁੰਦਾ ਹੈਗਾ। ਇੱਕ ਤਾਂ ਬਾਰ-ਬਾਰ ਪਸ਼ੂ ਨੂੰ ਨਮਾਓ, ਦੋ ਘੰਟੇ ਪਸ਼ੂ ਨੂੰ ਬੈਠਣ ਨਾ ਦਿਓ, ਠੀਕ ਆ। ਫੇਰ ਕੀ ਕਰਨਾ ਹੈਗਾ, ਤੁਸੀਂ ਇਹ ਤੁੱਕਿਆਂ ਨੂੰ ਕਿਸੇ ਵੀ ਕਿਸੇ ਬਰਤਨ ਦੇ ਵਿੱਚ ਭਿਉਂ ਦਿਓ। ਅਗਰ ਤੁਸੀਂ ਕੁਛ ਨਹੀਂ ਕਰਨਾ, ਕੋਈ ਮਿਕਸੀ ਵਿੱਚ ਵੀ ਨਹੀਂ ਰਗੜਨਾ, ਕੁਛ ਨਹੀਂ ਰਗੜਨਾ, ਇਹਨਾਂ ਨੂੰ ਤੁੱਕਿਆਂ ਨੂੰ ਮਾੜਾ ਜਿਹਾ ਥਾਪੇ ਦੇ ਨਾਲ ਕੁੱਟੋ, ਕੁੱਟ ਕੇ ਤਾਂ ਤੁਸੀਂ ਰਾਤ ਨੂੰ ਭਿਉਂ ਦਿਓ। ਤੜਕੇ ਨੂੰ ਜਦੋਂ ਹੱਥ ਨਾਲ ਮਲ ਦਿਓਗੇ, ਇਹਦਾ ਐ ਬਿਲਕੁਲ ਚਾਹ ਪੱਤੀ ਵਰਗਾ ਪਾਣੀ ਇਹਦਾ ਆ ਜਾਊਗਾ ਤੇ ਉਹ ਕਿਲੋ ਡੂਢ ਕਿਲੋ ਪਾਣੀ ਤੁਸੀਂ ਚਾਹ ਪੱਤੀ ਵਾਂਗੂ ਪਿਆ ਦਿਓ। ਜਦੋਂ ਪਿਆ ਦਿਓਗੇ, ਏ ਆਈ ਕਰਾਓਗੇ, ਬਿਲਕੁਲ ਓਕੇ ਦੀ ਰਿਪੋਰਟ ਹੋਊਗੀ। ਤੁਸੀਂ ਜਦੋਂ ਤਿੰਨ ਮਹੀਨਿਆਂ ਤੋਂ ਪਸ਼ੂ ਚੈੱਕ ਕਰਾਓਗੇ, ਬਿਲਕੁਲ ਗੱਭਣ ਨਿਕਲੂਗਾ ਪਰਮਾਤਮਾ ਦੀ ਕਿਰਪਾ ਦੇ ਨਾਲ। ਇਹ ਤੁੱਕਿਆਂ ਦਾ ਬਹੁਤ ਜ਼ਿਆਦਾ ਬੈਨੀਫਿਟ ਆ, ਬਹੁਤ ਜ਼ਿਆਦਾ ਠੰਡੇ ਨੇ ਇਹ। ਇਹ ਆਪਾਂ ਨੂੰ ਕੁਦਰਤੀ ਹੀ ਸੋਮਾ ਜ਼ਰੂਰ ਅਪਣਾਉਣਾ ਚਾਹੀਦਾ। ਹੁਣ ਜਿਹੜੇ ਵੀਰ ਭਾਈ ਇਸ ਟਾਈਮ ਆਪਣੀ ਵੀਡੀਓ ਵੇਖਦੇ ਨੇ, ਉਹ ਕੀ ਕਰਨ, ਕਿਸੇ ਵੀ ਕਿੱਕਰ ਦੇ ਉੱਤੋਂ ਜਾਣ ਔਰ ਆਪਣਾ ਲਿਫਾਫਾ ਭਰ ਕੇ ਆਪਣੇ ਘਰੇ ਰੱਖ ਲੈਣ, ਕਿਸੇ ਹੋਰ ਆਂਢ ਗੁਆਂਢ ਨੂੰ ਵੀ ਦੇ ਦੇਣ, ਕਿਸੇ ਜ਼ਰੂਰਤ ਆ ਕਿਸੇ ਨੂੰ ਇਹ ਵੰਡੋ ਭਾਈ। ਅੱਗੇ ਤੋਂ ਅੱਗੇ ਵੀਡੀਓ ਇਹ ਸ਼ੇਅਰ ਕਰੋ। ਜਿੰਨੀ ਤੁਸੀਂ ਵੰਡੋਗੇ, ਜਿੰਨਾ ਫਾਇਦਾ ਹੋਊਗਾ, ਉਨਾ ਹੀ ਭਰਾਵਾਂ ਦਾ ਮਾਲ ਕਾਟੂ ਤੋਂ ਬਚੂਗਾ ਤੇ ਗਾਂ ਸੜਕ ਤੇ ਆਉਣਾ ਤੇ ਐਕਸੀਡੈਂਟ ਤੋਂ ਆਪਾਂ ਰੋਕ ਸਕਦੇ ਹਾਂ। ਆਪਣੇ ਹੱਥ ਦੇ ਵਿੱਚ ਹੀ ਆ ਇਹ ਚੀਜ਼ ਰੋਕਣੀ ਤੇ ਆਪਾਂ ਰੋਕ ਸਕਦੇ ਹਾਂ, ਆਪਾਂ ਪਸ਼ੂ ਦੀ ਜਾਨ ਬਚਾ ਸਕਦੇ ਆਂਗੇ ਅਗਰ ਥੋੜਾ ਜਿਹਾ ਉਪਰਾਲਾ ਕਰ ਲਈਏ। ਆਪਾਂ ਕੀ ਕਰਦੇ ਹਾਂ, ਪਸ਼ੂ ਨੂੰ ਚੋਈ ਜਾਂਦੇ ਹਾਂ, ਚੋਈ ਜਾਂਦੇ ਹਾਂ, ਇਸ ਪਾਸੇ ਆਪਾਂ ਧਿਆਨ ਨਹੀਂ ਦਿੰਦੇ। ਅਗਰ ਭਾਈ ਜਦੋਂ ਕਾਟੂ ਮਾਲ ਵਾਲਿਆਂ ਨੂੰ ਦੇਣੀ ਹੁੰਦੀ, ਆਪਾਂ ਕਹਿ ਦਿੰਦੇ ਹਾਂ ਭਾਈ ਇਹ ਤਾਂ ਠਹਿਰਦੀ ਨਹੀਂ ਗੇ, ਇਹਨੂੰ ਤਾਂ ਵੇਚੋ ਇਹਨੂੰ ਪਰਾਂ। ਉਹ ਲੈ ਜਾਂਦੇ ਆ, ਚੌਥੇ ਦਿਨ ਉਹਦੀ ਜਾਨ ਚਲੀ ਜਾਂਦੀ ਆ। ਪਾਪ ਨਾ ਕਰੋ ਔਰ ਇੱਕ ਤੁੱਕੇ ਮੁੱਠੀ, ਇੱਕ ਤੁੱਕੇ ਮੁੱਠੀ ਦੇਣੇ ਆਪਾਂ ਸਾਰੇ ਇਹ ਰਗੜ ਕੇ ਔਰ ਏ ਆਈ ਕਰਾਉਣ ਤੋਂ ਬਾਅਦ ਤੁੱਕੇ ਦਿਓ ਭਾਈ, ਆਪਣੇ ਪਸ਼ੂ ਨੂੰ ਬਚਾਓ ਔਰ ਉਹਦੀ ਜਾਨ ਵੀ ਬਚਾਓ। ਇਸ ਕਰਕੇ ਅੱਜ ਮੈਂ ਵੀਡੀਓ ਬਣਾਈ ਹੈਗੀ। ਸਾਰੇ ਸਰੋਤਿਆਂ ਨੂੰ, ਸਾਰੇ ਮੇਰੇ ਵੀਰ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਕਾਟੂ ਮਾਲ ਦੇ ਵਿੱਚ ਪਸ਼ੂ ਨੂੰ ਤਾਂ ਖਾਸ ਕਰਕੇ ਨਾ ਜਾਣ ਦਿਓ ਤੇ ਪਸ਼ੂਆਂ ਨੂੰ ਜਿਹੜੇ ਬਾਰਾਂ ਪਸ਼ੂ ਜ਼ਿਆਦਾ ਹੁੰਦੇ ਆ, ਉਹ ਰਿਪੀਟਰ ਪਸ਼ੂ ਹੀ ਸੜਕ ਤੇ ਆਉਂਦੇ ਆ, ਲਿਫਾਫੇ ਖਾਈ ਜਾਂਦੇ ਆ, ਤਰ੍ਹਾਂ ਤਰ੍ਹਾਂ ਦੀਆਂ ਸੋਟੀਆਂ ਖਾਂਦੇ ਨੇ, ਐਕਸੀਡੈਂਟ ਕਰਾਉਂਦੇ ਨੇ। ਉਹ ਆਪਾਂ ਜਦੋਂ ਏ ਆਈ ਕਰਾਉਣੀ ਆ, ਇੱਕ ਮੁੱਠੀ ਤੁੱਕਿਆਂ ਦਾ ਮੇਰਾ ਤਜਰਬਾ ਪੁਰਾਣਾ ਕਰਕੇ ਜ਼ਰੂਰ ਦੇਖੋ। ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ।